ਉਹ ਕਿਵੇਂ ਸੇਵਾਦਾਰਾ, ਕੀ ਹਾਲ ਏ?
ਇਹ ਨਹੀਂ ਯਾਰ, ਉਹਨਾਂ ਨੂੰ ਥੱਲੇ ਕਰਨਾ, ਬੈਕ ਕਰਕੇ ਸਟਾਰਟ ਕਰਕੇ ਦੁਬਾਰਾ ਕਰਨਾ।
ਫਰਕ ਕਿਵੇਂ?
ਚੱਕਰ ਕੀ ਭੈਣ ਦੀ ਯਾਰ, ਕੱਲ ਬੜੀ ਚੱਲੀ ਯਾਰ।
ਜੇ ਤਾਂ ਲੰਮੇ ਪਿਆ ਰਹੇਗਾ।
ਚਲਾ ਯਾਰ। ਹਾਂ ਹਾਂ, ਇਹਨੂੰ।
ਹੋਰ ਆ ਜਾਓ।
ਆਜੋ ਵਾਹਿਗੁਰੂ, ਗਰਮਾ ਗਰਮ ਚਾਹ ਪਕੌੜੇ, ਮਿੱਸੇ ਪ੍ਰਸ਼ਾਦੇ, ਠੰਡੀ ਠਾਰ ਚਾਟੀ ਵਾਲੀ ਲੱਸੀ, ਨਾਲ ਵਾਹਿਗੁਰੂ ਸੇਵੀਆਂ ਤੇ ਕੇਲਿਆਂ ਦਾ ਲੰਗਰ ਛਕ ਕੇ ਵਾਹਿਗੁਰੂ। ਲਾ ਲਓ ਵੀ ਮੋਟਰਸਾਈਕਲ ਸਾਈਡ ਤੇ, ਗੁਰੂ ਕਾ ਲੰਗਰ ਛਕ ਕੇ ਜਾਓ ਜੀ।
ਚੱਲ ਹੁਣ ਮੈਂ ਇੱਧਰ
ਚੁੱਪ ਕਰੀ 2 ਮਿੰਟ। ਹਾਂਜੀ, ਦੱਸਿਓ।
ਨਹੀਂ ਆ।
ਮੋਬਾਈਲ ਲਾਉਣਾ ਹੀ ਨਹੀਂ।
ਨਾ ਨਾ, ਗਾਣੇ ਨਹੀਂ ਲਾਉਣੇ ਬਾਈ।
ਓਏ, ਉਹ ਲਾਈਵ ਚਲਾਉਣਾ ਅੱਜ ਤੇ।
ਕੱਲ ਯਾਰ ਕਾਪੀਰਾਈਟ ਆ ਗਿਆ। ਲੈ ਚੱਲੀ ਜਾਂਦਾ ਯਾਰ।
ਆਜੋ ਵਾਹਿਗੁਰੂ, ਲਾ ਲਓ ਟਰੈਕਟਰ ਸਾਈਡ ਤੇ, ਗਰਮਾ ਗਰਮ ਚਾਹ ਪਕੌੜੇ, ਮਿੱਸੇ ਪ੍ਰਸ਼ਾਦੇ, ਠੰਡੀ ਠਾਰ ਚਾਟੀ ਵਾਲੀ ਲੱਸੀ, ਨਾਲ ਵਾਹਿਗੁਰੂ ਸੇਵੀਆਂ ਤੇ ਕੇਲਿਆਂ ਦਾ ਲੰਗਰ ਛਕ ਕੇ। ਲਾ ਲਓ ਵੀਰ ਸਾਈਡ ਤੇ, ਹੁਣ ਤਾਂ ਘਰੇ ਹੀ ਜਾਣਾ, ਉੱਪਰ ਹੀ ਜਾਣਾ ਹੈ।
ਚੱਲ ਪਿਆ ਹੁਣ।
ਪਹੁੰਚ ਹੀ ਜਾਣਾ ਹੋਰ ਅੱਧਾ ਘੰਟਾ ਸਹੀ।
ਹਾਂਜੀ।
ਚੱਲ ਪਿਆ, ਕਰੀ ਓਕੇ ਕਰ ਲਾ। ਸਿਗਨਲ 5G ਨਹੀਂ ਆਉਂਦਾ ਪਿਆ।
ਕੋਈ ਚੱਕਰ ਨਹੀਂ, ਜੇ ਕੋਈ ਸਿੰਘ ਲਿਆ ਰਿਹਾ ਤੇ ਲਿਆਉਂਦੀ ਹੈ।
ਆਜੋ ਵਾਹਿਗੁਰੂ, ਗਰਮਾ ਗਰਮ ਚਾਹ ਪਕੌੜਿਆਂ ਦਾ ਲੰਗਰ, ਗਰਮਾ ਗਰਮ ਮਿੱਸੇ ਪ੍ਰਸ਼ਾਦੇ, ਠੰਡੀ ਠਾਰ ਚਾਟੀ ਵਾਲੀ ਲੱਸੀ, ਨਾਲ ਵਾਹਿਗੁਰੂ ਸੇਵੀਆਂ ਤੇ ਕੇਲਿਆਂ ਦਾ ਲੰਗਰ ਛਕ ਕੇ। ਆਜੋ ਵੀਰ, ਲਾ ਲਓ ਮੋਟਰਸਾਈਕਲ ਸਾਈਡ ਤੇ, ਗੁਰੂ ਕਾ ਲੰਗਰ ਛਕ ਕੇ ਵਾਹਿਗੁਰੂ ਜੀ।
ਆਇਓ ਕੇਲੇ।
ਆਜੋ ਵੀਰ, ਗਰਮਾ ਗਰਮ ਚਾਹ ਪਕੌੜਿਆਂ ਦਾ ਲੰਗਰ, ਠੰਡੀ ਠਾਰ ਚਾਟੀ ਵਾਲੀ ਲੱਸੀ, ਮਿੱਸੇ ਪ੍ਰਸ਼ਾਦੇ ਤੇ ਨਾਲ ਵਾਹਿਗੁਰੂ ਸੇਵੀਆਂ ਤੇ ਨਾਲ ਕੇਲਿਆਂ ਦਾ ਪ੍ਰਸ਼ਾਦ। ਆਜੋ ਵਾਹਿਗੁਰੂ ਜੀ, ਗੁਰੂ ਕਾ ਲੰਗਰ ਛਕ ਕੇ, ਗਰਮਾ ਗਰਮ ਚਾਹ ਪਕੌੜੇ, ਮਿੱਸੇ ਪ੍ਰਸ਼ਾਦੇ, ਠੰਡੀ ਠਾਰ ਚਾਟੀ ਵਾਲੀ ਲੱਸੀ ਤੇ ਨਾਲ ਵਾਹਿਗੁਰੂ ਸੇਵੀਆਂ ਤੇ ਕੇਲਿਆਂ ਦਾ ਪ੍ਰਸ਼ਾਦ। ਲਾ ਲਓ ਵੀਰ ਮੋਟਰਸਾਈਕਲ ਸਾਈਡ ਤੇ, ਗੁਰੂ ਕਾ ਲੰਗਰ ਛਕ ਕੇ। ਆਜੋ ਵੀਰ ਜੀ, ਗਰਮਾ ਗਰਮ ਚਾਹ ਪਕੌੜੇ, ਮਿੱਸੇ ਪ੍ਰਸ਼ਾਦੇ, ਠੰਡੀ ਠਾਰ ਚਾਟੀ ਵਾਲੀ ਲੱਸੀ ਤੇ ਨਾਲ ਵਾਹਿਗੁਰੂ ਸੇਵੀਆਂ ਤੇ ਕੇਲਿਆਂ ਦਾ ਲੰਗਰ ਛਕ ਕੇ।
ਫਿਰ ਸਾਨੂੰ ਵੀ।
ਕੀ ਲੈਣਾ? ਕੇਲੇ? ਅੰਦਰ ਉਹ ਬਰਾਂਡੇ ਆਇਆ ਤੈਨੂੰ ਮੈਂ ਲੱਗਦਾ ਹੈ।
ਸੇਵੀਆਂ ਵਾਹਿਗੁਰੂ ਜੀ, ਸੇਵੀਆਂ ਬਾਬਾ ਜੀ।
ਆਜੋ ਵਾਹਿਗੁਰੂ, ਚਾਹ ਪਕੌੜਿਆਂ ਦਾ ਲੰਗਰ ਛਕ ਕੇ, ਗਰਮਾ ਗਰਮ ਚਾਹ ਪਕੌੜੇ, ਮਿੱਸੇ ਪ੍ਰਸ਼ਾਦੇ, ਠੰਡੀ ਠਾਰ ਚਾਟੀ ਵਾਲੀ ਲੱਸੀ, ਨਾਲ ਵਾਹਿਗੁਰੂ ਸੇਵੀਆਂ ਤੇ ਨਾਲ ਕੇਲਿਆਂ ਦਾ ਪ੍ਰਸ਼ਾਦ। ਆ ਵੀ ਲਾ ਲਓ ਮੋਟਰਸਾਈਕਲ ਸਾਈਡ ਤੇ, ਗੁਰੂ ਕਾ ਲੰਗਰ ਛਕ ਕੇ ਗਰਮਾ ਗਰਮ ਚਾਹ ਪਕੌੜਿਆਂ ਦਾ ਲੰਗਰ, ਮਿੱਸੇ ਪ੍ਰਸ਼ਾਦੇ ਤੇ ਠੰਡੀ ਠਾਰ ਚਾਟੀ ਵਾਲੀ ਲੱਸੀ।
ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਪਿੰਡ ਪਹੁੰਚਿਆ ਵਾਹਕਾ ਮੋੜ, ਜਿੱਥੇ ਕਿ ਸਾਰੇ ਨਗਰ ਨਿਵਾਸੀਆਂ ਨੇ, ਸਾਰੇ ਨਗਰਾਂ ਨੇ ਰਲ ਕੇ ਇੱਥੇ ਬਾਬਾ ਬੁੱਢਾ ਸਾਹਿਬ ਦੇ ਮੇਲੇ ਤੇ ਜਾਂਦੀ ਸੰਗਤ ਦੀ ਸਹੂਲਤ ਵਾਸਤੇ, ਸੇਵਾ ਵਾਸਤੇ ਲੰਗਰ ਲਾਇਆ ਤੇ ਸਾਰੀਆਂ ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚੋ।
ਆਇਓ ਵਾਹਿਗੁਰੂ ਜੀ, ਲੰਗਰ ਛਕ ਕੇ, ਗਰਮਾ ਗਰਮ ਚਾਹ ਪਕੌੜੇ, ਮਿੱਸੇ ਪ੍ਰਸ਼ਾਦੇ, ਠੰਡੀ ਠਾਰ ਚਾਟੀ ਵਾਲੀ ਲੱਸੀ, ਨਾਲ ਵਾਹਿਗੁਰੂ ਸੇਵੀਆਂ ਤੇ ਕੇਲਿਆਂ ਦਾ ਪ੍ਰਸ਼ਾਦ।
ਬਹੁਤ ਸੰਗਤ ਆ ਰਹੀ, ਅੱਜ ਲਾਸਟ ਦਿਨ ਆ ਮੇਲੇ ਦਾ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਵਾਹਕਾ ਮੋੜ ਪਹੁੰਚੋ।
ਆਜੋ ਵੀਰ, ਲਾ ਲਓ ਸਵਿਫਟ ਵਾਲੇ ਵੀਰ ਗੱਡੀ ਸਾਈਡ ਤੇ, ਗਰਮਾ ਗਰਮ ਚਾਹ ਪਕੌੜਿਆਂ ਦਾ ਲੰਗਰ ਛਕ ਕੇ, ਮਿੱਸੇ ਪ੍ਰਸ਼ਾਦੇ ਤੇ ਠੰਡੀ ਠਾਰ ਚਾਟੀ ਵਾਲੀ ਲੱਸੀ। ਆਇਓ ਵੀਰੇ ਭਗਵੰਤ ਵੀਰ, ਆਜੋ ਵੀਰ, ਚਾਹ ਪਕੌੜਿਆਂ ਦਾ ਲੰਗਰ ਛਕ ਕੇ, ਗਰਮਾ ਗਰਮ ਚਾਹ ਪਕੌੜੇ, ਮਿੱਸੇ ਪ੍ਰਸ਼ਾਦੇ।
ਉਹ ਕੁੱਪਣ
ਸਾਡਾ ਵੀਰ ਗੁਰਦੀਪ ਸਿੰਘ ਸੋਨਾ ਗੁੱਸੋਰਾ ਬਹੁਤ ਹੀ ਤਨ ਵਾਹਿਗੁਰੂ ਜੀ ਚੜ੍ਹਦੀ ਕਲਾ ਰੱਖੇ।
ਇਹ ਨਾ ਭਾਜੀ ਗਏ ਜੇ ਉਦੋਂ ਬਾਬੇ ਨੇ ਬਾਅਦ ਚਲੇ ਜਾਂਦੇ ਹੋ। ਹਾਂ, ਆ ਜਾਂ ਘੁੰਗਰੂ ਭਾਗ ਲਿਆ। ਯਾਰ ਘਰ ਦੀ ਹੈ ਨਾਲ ਤੇ ਆ ਚੱਲੀਏ। ਹਾਂ, ਦੋ ਜਣੇ ਤੋਂ ਅੱਗੇ ਆ ਤੇ।
ਆਇਓ ਹੁਣ ਸਾਡੇ ਸੇਵਾਦਾਰ ਦਾ ਮਸੂਮ ਇੱਧਰ ਲੈ ਅੱਗੇ।
ਸਤਿ ਸ੍ਰੀ ਅਕਾਲ ਭੂਆ ਜੀ। ਆ ਫੜੀ ਯਾਰ ਛੋਟੇ, ਉਰੇ ਆ ਫੜ ਕੇ ਰੱਖੀ ਫੋਨ, ਇੱਥੇ ਲਾਉਣਾ ਲਾਈ ਨਾ ਅੱਗੇ ਹੱਥ ਨਾ।
ਆਜੋ ਵਾਹਿਗੁਰੂ, ਗਰਮਾ ਗਰਮ ਚਾਹ ਪਕੌੜਿਆਂ ਦਾ ਲੰਗਰ, ਗਰਮਾ ਗਰਮ ਮਿੱਸੇ ਪ੍ਰਸ਼ਾਦੇ, ਠੰਡੀ ਠਾਰ ਚਾਟੀ ਵਾਲੀ ਲੱਸੀ। ਆਜੋ ਵਾਹਿਗੁਰੂ, ਗੁਰੂ ਕਾ ਲੰਗਰ ਛਕ ਕੇ ਵਾਹਿਗੁਰੂ, ਗਰਮਾ ਗਰਮ ਚਾਹ ਪਕੌੜੇ, ਮਿੱਸੇ ਪ੍ਰਸ਼ਾਦੇ, ਠੰਡੀ ਠਾਰ ਚਾਟੀ ਵਾਲੀ ਲੱਸੀ, ਨਾਲ ਵਾਹਿਗੁਰੂ ਸੇਵੀਆਂ ਤੇ ਨਾਲ ਵਾਹਿਗੁਰੂ ਕੇਲਿਆਂ ਦਾ ਲੰਗਰ। ਆਜੋ ਵੀ, ਲਾ ਲਓ ਮੋਟਰਸਾਈਕਲ ਸਾਈਡ ਤੇ ਆਜੋ।
ਸੇਵੀਆਂ ਵੇਖ ਸੇਵੀਆਂ
ਆਉਂਦੀ ਮੁੰਡੇ ਦੀ, ਰਣਜੀਤ ਦੀ।
ਇਹਨੂੰ ਗਾਂਹ ਕਰਦੇ ਪੁੱਤਰ, ਸਕੂਟਰੀ ਆਪਣੀ
ਆਜੋ ਵੀਰ ਜੀ, ਲਾ ਲਓ ਮੋਟਰਸਾਈਕਲ ਸਾਈਡ ਤੇ, ਗੁਰੂ ਕਾ ਲੰਗਰ ਛਕ ਕੇ।
ਆ ਵੀਰੇ ਵਾਲੇ ਦਾ ਫੋਨ ਫੜਾ ਕੇ ਜਾਂਦੇ। ਤੈਨੂੰ ਪਤਾ ਵੀਰੇ?
ਕਿਹੜਾ ਵੀਰਾ?
ਪਤਾ ਨਹੀਂ ਹੁਣ ਕਿਹੜਾ ਲਾਈਵ ਚਲਾਈ ਫਿਰਦਾ। ਇਹ ਗੁਰਵਿੰਦਰ ਕੀ ਹੈ? ਉਹ ਪਤਾ ਨਹੀਂ ਹੁਣ ਕਿੱਥੇ ਨੇ।
ਆਜੋ ਵਾਹਿਗੁਰੂ, ਗਰਮਾ ਗਰਮ ਚਾਹ ਪਕੌੜਿਆਂ ਦਾ ਲੰਗਰ, ਗਰਮਾ ਗਰਮ ਠੰਡੀ ਠਾਰ ਚਾਟੀ ਵਾਲੀ ਲੱਸੀ ਤੇ ਨਾਲ ਵਾਹਿਗੁਰੂ ਸੇਵੀਆਂ ਤੇ ਕੇਲਿਆਂ ਦਾ ਪ੍ਰਸ਼ਾਦ। ਲਾ ਮਹਿੰਦਰਾ ਵਾਲਿਆ ਸਾਈਡ ਤੇ ਇੱਥੇ ਹੀ ਰੋਕ ਲਾ। ਆ ਜਾ ਮੇਰਾ ਵੀਰ, ਸੰਗਤ ਨੂੰ ਲੰਗਰ ਜ਼ਰੂਰ ਛਕਾ ਕੇ ਲੈ ਕੇ ਜਾ। ਆ ਜਾ, ਹੁਣ ਘਰੇ ਹੀ ਜਾਣਾ ਏ, ਗਰੀਬ ਸਿਰ ਦੇ ਕੇ। ਲਾਲਾ ਵੀਰ, ਗਰੀਬ ਸਿਰ ਦੇ ਕੇ ਲਾਲਾ।
ਸੇਵੀਆਂ ਵਾਹਿਗੁਰੂ ਜੀ।
ਗੁਰੂ ਕਾ ਲੰਗਰ ਛਕ ਕੇ ਗਰਮਾ ਗਰਮ ਚਾਹ ਪਕੌੜੇ, ਮਿੱਸੇ ਪ੍ਰਸ਼ਾਦੇ, ਠੰਡੀ ਠਾਰ ਚਾਟੀ ਵਾਲੀ ਲੱਸੀ ਤੇ ਨਾਲ ਵਾਹਿਗੁਰੂ ਸੇਵੀਆਂ ਤੇ ਨਾਲ ਕੇਲਿਆਂ ਦਾ ਪ੍ਰਸ਼ਾਦ। ਆ ਜਾ ਮੇਰਾ ਵੀਰ, ਲਾਲਾ, ਹੁਣ ਏਦਾਂ ਨਾ ਕਰੀ। ਸੰਗਤ ਨੂੰ ਲੰਗਰ ਛਕਾ ਕੇ ਲੈ ਕੇ ਜਾ, ਹੁਣ ਘਰੇ ਹੀ ਜਾਣਾ। ਆ ਜਾਓ। ਉਹ ਕੁਛ ਨਹੀਂ ਹੁੰਦਾ, ਅੱਗੇ ਸੜਕ ਖਰਾਬ ਆ, ਪੱਟ ਜਾਣਾ ਉੱਥੋਂ ਤੱਕ ਜਾਣਾ। ਆਜੋ ਵਾਹਿਗੁਰੂ, ਲੰਗਰ ਛਕ ਕੇ ਗਰਮਾ ਗਰਮ ਚਾਹ ਪਕੌੜੇ, ਮਿੱਸੇ ਪ੍ਰਸ਼ਾਦੇ, ਠੰਡੀ ਠਾਰ ਚਾਟੀ ਵਾਲੀ ਲੱਸੀ ਤੇ ਨਾਲ ਵਾਹਿਗੁਰੂ ਸੇਵੀਆਂ, ਆਲੂ ਵਾਲੇ ਪਕੌੜੇ, ਗੋਭੀ ਵਾਲੇ, ਪਾਲਕ ਵਾਲੇ ਤੇ ਬ੍ਰੈਡ ਵਾਲੇ। ਆ ਵਾਹਿਗੁਰੂ, ਉੱਤੇ ਆਓ ਸੰਗਤ ਥੱਲੇ ਟਰਾਲੀ ਤੋਂ, ਪੰਡਾਲ 'ਚ ਪਹੁੰਚੋ ਤੇ ਗੁਰੂ ਕਾ ਲੰਗਰ ਛਕੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਹਰ ਮੈਦਾਨ ਫਤਿਹ ਕਰੇ। ਆਜੋ ਮੇਰੇ ਵੀਰ, ਉਤਰਿਆ, ਹੁਣ ਟਰਾਲੀ ਰਕਾਨੀ ਪਈ ਆ। ਆਜੋ ਵਾਹਿਗੁਰੂ, ਥੱਲੇ ਸਾਰੀ ਸੰਗਤ ਨੂੰ ਬੇਨਤੀ ਆ ਕਿ ਆਜੋ, ਪੰਡਾਲ 'ਚ ਪਹੁੰਚੋ ਤੇ ਗੁਰੂ ਕਾ ਲੰਗਰ ਛਕੋ।
ਗਰਮਾ ਗਰਮ ਚਾਹ ਪਕੌੜਿਆਂ ਦਾ ਲੰਗਰ, ਮਿੱਸੇ ਪ੍ਰਸ਼ਾਦੇ ਆ, ਠੰਡੀ ਠਾਰ ਚਾਟੀ ਵਾਲੀ ਲੱਸੀ ਤੇ ਨਾਲ ਵਾਹਿਗੁਰੂ ਸੇਵੀਆਂ ਤੇ ਨਾਲ ਕੇਲਿਆਂ ਦਾ ਪ੍ਰਸ਼ਾਦ। ਆਜੋ ਵੀਰ ਜੀ, ਲੰਗਰ ਛਕ ਕੇ। ਆ ਸਾਡੇ ਭੈਣ ਜੀ ਗੁਰੂ ਕੇ ਲੰਗਰ ਵਾਸਤੇ ਬੇਅੰਤ ਮਾਇਆ ਅਰਦਾਸ ਕਰਾਉਂਦੇ ਆ। ਜਿਹੜੇ ਖਜ਼ਾਨਿਆਂ ਚੋਂ ਮਾਇਆ ਆਈ ਆ, ਪ੍ਰਮਾਤਮਾ ਸਟੋਰ ਖਜ਼ਾਨੇ ਭਰਪੂਰ ਕਰੇ। ਆਇਓ ਵਾਹਿਗੁਰੂ ਜੀ, ਲੰਗਰ ਛਕ ਕੇ ਗਰਮਾ ਗਰਮ ਚਾਹ ਪਕੌੜੇ, ਮਿੱਸੇ ਪ੍ਰਸ਼ਾਦੇ, ਠੰਡੀ ਠਾਰ ਚਾਟੀ ਵਾਲੀ ਲੱਸੀ ਤੇ ਨਾਲ ਵਾਹਿਗੁਰੂ ਸੇਵੀਆਂ ਤੇ ਨਾਲ ਹੀ ਕੇਲਿਆਂ ਦਾ ਪ੍ਰਸ਼ਾਦ ਹੈ। ਲਾ ਲਓ ਵੀਰ ਮੋਟਰਸਾਈਕਲ ਸਾਈਡ ਤੇ ਗੁਰੂ ਕਾ।